ਮੈਡਮ, ਵੱਡੀ ਖੁਸ਼ੀ ਦੀ ਲਹਿਰ ਆ, ਅਰਸ਼ਦੀਪ ਵੱਡੀ ਜਿੱਤ ਨਾਲ ਬਾਹਰ ਇੱਥੇ ਆਇਆ Punjab ਦੇ ਵਿੱਚ, Punjab ਦਾ ਮਾਣ ਆਇਆ ਹੈਗਾ, ਕੀ ਕਹਿਣਾ?
ਮਤਲਬ ਕਹਿਣਾ ਕੀ ਚਾਹੁੰਦੇ ਆ ਕਿ ਇਸ ਟਾਈਮ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਪੂਰੇ ਦੇਸ਼ ਵਾਸੀਆਂ ਨੂੰ ਖੁਸ਼ੀ ਹੋ ਰਹੀ ਹੈ, ਆਪਣੇ ਪੰਜਾਬੀਆਂ ਨੂੰ ਖੁਸ਼ੀ ਹੋ ਰਹੀ ਹੈ ਕਿ ਬੱਚਾ ਇੱਕ ਛੋਟਾ ਜਿਹਾ ਬੱਚਾ ਇੱਕ ਇੰਨਾ ਵੱਡਾ ਮੁਕਾਮ ਹਾਸਲ ਕਰਕੇ ਆਪਣੇ ਘਰ ਆ ਰਿਹਾ ਤੇ ਪੇਰੈਂਟਸ ਬਹੁਤ ਖੁਸ਼ ਨੇ। ਮਤਲਬ ਖੁਸ਼ੀ ਬਿਆਨ ਹੀ ਨਹੀਂ ਕੀਤੀ ਜਾ ਸਕਦੀ, ਇੰਨੇ ਖੁਸ਼ ਹਾਂ ਅਸੀਂ।
ਫੈਨਸ ਕਹਿ ਰਹੇ, ਕਹਿੰਦੇ ਕਿ ਇਹ ਇਤਿਹਾਸ ਆ, ਜਿਵੇਂ ਨਵਜੋਤ ਸਿੱਧੂ, ਹਰਭਜਨ ਤੇ ਯੁਵਰਾਜ ਸਿੰਘ ਵਰਗਿਆਂ ਦਾ ਨਾਮ Punjab ਦੇ ਵਿੱਚ ਆਉਂਦਾ ਸੀ, ਉਵੇਂ ਇਹਨਾਂ ਦਾ ਨਾਮ ਆਇਆ ਕਰੂਗਾ।
ਬਿਲਕੁਲ ਆਇਆ ਕਰੇਗਾ ਜੀ, ਇਹਦਾ ਨਾਮ ਵੀ ਆਇਆ ਕਰੇਗਾ। ਜਿਵੇਂ ਦੂਸਰੇ ਪਲੇਅਰਾਂ ਦਾ, ਵੱਡਿਆਂ ਦਾ ਨਾਮ ਆ ਰਿਹਾ, ਉਸੇ ਤਰ੍ਹਾਂ ਇਹਦਾ ਨਾਮ ਵੀ ਸੁਨਹਿਰੇ ਅੱਖਰਾਂ ਨਾਲ ਲਿਖਿਆ ਗਿਆ ਆ ਤੇ ਉਹ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ।
ਇੰਨੇ ਇੰਨੇ ਦਿਨਾਂ ਬਾਅਦ ਆਇਆ, ਮਾਂ ਦਾ ਕਿਵੇਂ ਦਾ ਸਵਾਗਤ ਹੋਊਗਾ ਘਰੇ ਅੱਜ? ਮਾਂ ਕਿਸ ਤਰੀਕੇ ਨਾਲ ਸਵਾਗਤ ਕਰ ਰਹੀ ਹੈ?
ਬਸ ਬੈਠਾਂਗੇ ਰਾਤ ਨੂੰ, ਗੱਲਾਂ ਬਾਤਾਂ ਕਰਾਂਗੇ, ਇੰਜੋਏ ਕਰਾਂਗੇ, ਖਾਣਾ ਪੀਣਾ ਖਾਵਾਂਗੇ, ਜੋ ਰੈਡੀ ਕੀਤਾ ਖਾਵਾਂਗੇ ਔਰ ਫੈਮਿਲੀ ਦੇ ਨਾਲ ਟਾਈਮ ਹੀ ਉਹ ਬਿਤਾਏਗਾ।
भाई, कैसे जीत को सेलिब्रेट करेंगे? फैमिली है पूरी आपकी।
ਕੀ ਕਹੋਗੇ, ਅੱਜ ਅਰਸ਼ਦੀਪ ਵਾਪਸ ਆਏ ਨੇ, ਕੀ ਕਹੋਗੇ ਇਸ ਵੱਡੀ ਜਿੱਤ ਤੋਂ ਬਾਅਦ ਵਾਪਸ ਆਏ ਨੇ?
ਪਹਿਲੀ ਗੱਲ ਤੇ ਵਰਲਡ ਕੱਪ ਜਿੱਤੇ ਤੇ ਉਹ ਬੜੀ ਖੁਸ਼ੀ ਹੋਈ ਔਰ ਉਸ ਤੋਂ ਬਾਅਦ ਜੇ ਜੋ ਲੋਕਾਂ ਦਾ ਜਿਹੜਾ ਇੰਨਾ ਇਕੱਠ ਹੈ, ਇੰਨਾ ਗਰਮਜੋਸ਼ੀ ਸੇ ਜਿਹੜਾ ਸਵਾਗਤ ਕਰ ਰਹੇ, ਉਹ ਬਹੁਤ ਖੁਸ਼ੀ ਹੋ ਰਹੀ ਹੈ।
ਕਹਿੰਦੇ ਅਰਸ਼ਦੀਪ ਖਰੜ ਤੋਂ ਚੰਡੀਗੜ੍ਹ ਕਹਿੰਦੇ ਸਾਈਕਲ ਤੇ ਜਾਂਦਾ ਸੀਗਾ, ਇੱਕ ਮਿਹਨਤ ਆ ਬੰਦੇ ਦੀ, ਮਿਹਨਤ ਸਦਕਾ ਇੱਥੇ ਪਹੁੰਚਿਆ। ਨੌਜਵਾਨੀ ਨੂੰ ਕੀ ਸੇਧ ਦਓਗੇ?
ਹਾਂ, ਨਹੀਂ, ਦੇਖ ਲਓ, ਉਦੋਂ ਸਾਈਕਲ ਤੇ ਜਾਂਦਾ ਸੀ, ਅੱਜ ਗੱਡੀ ਤੇ ਜਾ ਰਿਹਾ, ਦੇਖੋ ਕਿੰਨਾ ਤਰੱਕੀ ਹੋ ਗਈ ਹੈ। ਹੈਂ, ਇਹ ਉਹ ਪਰਮਾਤਮਾ ਦੀ ਕਿਰਪਾ ਹੈ। ਹਾਂਜੀ, ਲੋਕਾਂ ਦਾ ਪਿਆਰ।
ਅਰਸ਼ਦੀਪ ਭਾਜੀ ਬੁਲਾਇਓ ਮਾੜਾ ਜਿਹਾ। ਅਰਸ਼ਦੀਪ ਜੀ, ਅੱਜ ਦੀ ਜਿੱਤ ਬਾਰੇ ਪਰਿਵਾਰ ਬੜਾ ਖੁਸ਼ ਆ, ਪਰਿਵਾਰ ਦੇ ਇਸ ਖੁਸ਼ੀ ਦੇ ਵਿੱਚ ਕੀ ਕਹੋਗੇ ਤੁਸੀਂ? ਅੱਜ ਨਾਲ ਹੋ, ਪਰਿਵਾਰ ਨਾਲ ਆ, ਮਾਂ ਪਿਓ ਨਾਲ ਆ।
ਬੜੇ ਖੁਸ਼।
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ। Thank you so much.
Madam, ਵੱਡੀ ਖੁਸ਼ੀ ਦੀ ਲਹਿਰ ਆ, ਅਰਸ਼ਦੀਪ ਵੱਡੀ ਜਿੱਤ ਨਾਲ ਬਾਹਰ ਇੱਥੇ ਆਇਆ Punjab ਦੇ ਵਿੱਚ, Punjab ਦਾ ਮਾਣ ਆਇਆ ਹੈਗਾ, ਕੀ ਕਹਿਣਾ?
ਮਤਲਬ ਕਹਿਣਾ ਕੀ ਚਾਹੁੰਦੇ ਆ ਕਿ ਇਸ ਟਾਈਮ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਪੂਰੇ ਦੇਸ਼ ਵਾਸੀਆਂ ਨੂੰ ਖੁਸ਼ੀ ਹੋ ਰਹੀ ਹੈ, ਆਪਣੇ ਪੰਜਾਬੀਆਂ ਨੂੰ ਖੁਸ਼ੀ ਹੋ ਰਹੀ ਹੈ ਕਿ ਬੱਚਾ ਇੱਕ ਛੋਟਾ ਜਿਹਾ ਬੱਚਾ ਇੱਕ ਇੰਨਾ ਵੱਡਾ ਮੁਕਾਮ ਹਾਸਲ ਕਰਕੇ ਆਪਣੇ ਘਰ ਆ ਰਿਹਾ ਤੇ ਪੇਰੈਂਟਸ ਬਹੁਤ ਖੁਸ਼ ਨੇ। ਮਤਲਬ ਖੁਸ਼ੀ ਬਿਆਨ ਹੀ ਨਹੀਂ ਕੀਤੀ ਜਾ ਸਕਦੀ, ਇੰਨੇ ਖੁਸ਼ ਹਾਂ ਅਸੀਂ।
ਫੈਨਸ ਕਹਿ ਰਹੇ, ਕਹਿੰਦੇ ਕਿ ਇਹ ਇਤਿਹਾਸ ਆ, ਜਿਵੇਂ ਨਵਜੋਤ ਸਿੱਧੂ, ਹਰਭਜਨ ਤੇ ਯੁਵਰਾਜ ਸਿੰਘ ਵਰਗਿਆਂ ਦਾ ਨਾਮ Punjab ਦੇ ਵਿੱਚ ਆਉਂਦਾ ਸੀ, ਉਵੇਂ ਇਹਨਾਂ ਦਾ ਨਾਮ ਆਇਆ ਕਰੂਗਾ।
ਬਿਲਕੁਲ ਆਇਆ ਕਰੇਗਾ ਜੀ, ਇਹਦਾ ਨਾਮ ਵੀ ਆਇਆ ਕਰੇਗਾ। ਜਿਵੇਂ ਦੂਸਰੇ ਪਲੇਅਰਾਂ ਦਾ, ਵੱਡਿਆਂ ਦਾ ਨਾਮ ਆ ਰਿਹਾ, ਉਸੇ ਤਰ੍ਹਾਂ ਇਹਦਾ ਨਾਮ ਵੀ ਸੁਨਹਿਰੇ ਅੱਖਰਾਂ ਨਾਲ ਲਿਖਿਆ ਗਿਆ ਆ ਤੇ ਉਹ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ।
ਇੰਨੇ ਇੰਨੇ ਦਿਨਾਂ ਬਾਅਦ ਆਇਆ, ਮਾਂ ਦਾ ਕਿਵੇਂ ਦਾ ਸਵਾਗਤ ਹੋਊਗਾ ਘਰੇ ਅੱਜ? ਮਾਂ ਕਿਸ ਤਰੀਕੇ ਨਾਲ ਸਵਾਗਤ ਕਰ ਰਹੀ ਹੈ?
ਬਸ ਬੈਠਾਂਗੇ ਰਾਤ ਨੂੰ, ਗੱਲਾਂ ਬਾਤਾਂ ਕਰਾਂਗੇ, ਇੰਜੋਏ ਕਰਾਂਗੇ, ਖਾਣਾ ਪੀਣਾ ਖਾਵਾਂਗੇ, ਜੋ ਰੈਡੀ ਕੀਤਾ ਖਾਵਾਂਗੇ ਔਰ ਫੈਮਿਲੀ ਦੇ ਨਾਲ ਟਾਈਮ ਹੀ ਉਹ ਬਿਤਾਏਗਾ।
भाई, कैसे जीत को सेलिब्रेट करेंगे? फैमिली है पूरी आपकी।
ਕੀ ਕਹੋਗੇ, ਅੱਜ ਅਰਸ਼ਦੀਪ ਵਾਪਸ ਆਏ ਨੇ, ਕੀ ਕਹੋਗੇ ਇਸ ਵੱਡੀ ਜਿੱਤ ਤੋਂ ਬਾਅਦ ਵਾਪਸ ਆਏ ਨੇ?
ਪਹਿਲੀ ਗੱਲ ਤੇ ਵਰਲਡ ਕੱਪ ਜਿੱਤੇ ਤੇ ਉਹ ਬੜੀ ਖੁਸ਼ੀ ਹੋਈ ਔਰ ਉਸ ਤੋਂ ਬਾਅਦ ਜੇ ਜੋ ਲੋਕਾਂ ਦਾ ਜਿਹੜਾ ਇੰਨਾ ਇਕੱਠ ਹੈ, ਇੰਨਾ ਗਰਮਜੋਸ਼ੀ ਸੇ ਜਿਹੜਾ ਸਵਾਗਤ ਕਰ ਰਹੇ, ਉਹ ਬਹੁਤ ਖੁਸ਼ੀ ਹੋ ਰਹੀ ਹੈ।
ਕਹਿੰਦੇ ਅਰਸ਼ਦੀਪ ਖਰੜ ਤੋਂ ਚੰਡੀਗੜ੍ਹ ਕਹਿੰਦੇ ਸਾਈਕਲ ਤੇ ਜਾਂਦਾ ਸੀਗਾ, ਇੱਕ ਮਿਹਨਤ ਆ ਬੰਦੇ ਦੀ, ਮਿਹਨਤ ਸਦਕਾ ਇੱਥੇ ਪਹੁੰਚਿਆ। ਨੌਜਵਾਨੀ ਨੂੰ ਕੀ ਸੇਧ ਦੋਗੇ?
ਹਾਂ, ਨਹੀਂ, ਦੇਖ ਲਓ, ਉਦੋਂ ਸਾਈਕਲ ਤੇ ਜਾਂਦਾ ਸੀ, ਅੱਜ ਗੱਡੀ ਤੇ ਜਾ ਰਿਹਾ, ਦੇਖੋ ਕਿੰਨਾ ਤਰੱਕੀ ਹੋ ਗਈ ਹੈ। ਹੈਂ, ਇਹ ਉਹ ਪ੍ਰਮਾਤਮਾ ਦੀ ਕਿਰਪਾ ਹੈ। ਹਾਂਜੀ, ਲੋਕਾਂ ਦਾ ਪਿਆਰ।
ਅਰਸ਼ਦੀਪ ਭਾਜੀ, ਬੁਲਾਇਓ ਮਾੜਾ ਜਿਹਾ। ਅਰਸ਼ਦੀਪ ਜੀ, ਅੱਜ ਦੀ ਜਿੱਤ ਬਾਰੇ ਪਰਿਵਾਰ ਬੜਾ ਖੁਸ਼ ਹੈ, ਇਸ ਖੁਸ਼ੀ ਦੇ ਵਿੱਚ ਕੀ ਕਹੋਗੇ ਤੁਸੀਂ?
पूरा मेन्यू तैयार है।
ਅੱਜ ਨਾਲ ਹੋ, ਪਰਿਵਾਰ ਨਾਲ ਆ, ਮਾਂ ਪਿਓ ਨਾਲ ਆ।
ਬੜੇ
घर के लिए।
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ। Thank you so much.
ऐतिहासिक क्षण।